ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜਨ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਆ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਟੋਪ ਕਲਾਸ ਜਰਸੀ ਵਹਿੜ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਦੋਸਤੋ, ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ ਆਪਣਾ।
ਨਾਮ ਗੁਰਵਿੰਦਰ ਸਿੰਘ।
ਨਾਮ ਗੁਰਵਿੰਦਰ ਸਿੰਘ, ਪਿੰਡ ਛੀਨੀਵਾਲ ਕਲਾਂ ਤੇ ਜ਼ਿਲ੍ਹਾ ਬਰਨਾਲਾ ਪੈ ਜਾਂਦਾ।
ਛੀਨੀਵਾਲ ਕਲਾਂ ਜ਼ਿਲ੍ਹਾ ਬਰਨਾਲਾ, ਬਲਾਕ ਮਹਿਲ ਕਲਾਂ।
ਤੇ ਮੋਬਾਈਲ ਨੰਬਰ ਕਿੰਨਾ ਜੀ ਆਪਣਾ?
ਮੋਬਾਈਲ ਨੰਬਰ 9465929229।
94658 29 22 9।
229।
ਤੇ ਵੀਰੇ, ਜਿਹੜੀ ਆਪਾਂ ਸਕਰੀਨ ਤੇ ਜਰਸੀ ਵਹਿੜ ਦੇਖੀ ਨੇ, ਆਪਣੇ ਘਰ ਦੀ ਹੈ?
ਘਰ ਦੀ ਬਾਈ।
ਦੋਸਤੋ, ਘਰ ਦੀ ਵਹਿੜ ਹੈ, ਕੋਈ ਵਪਾਰ ਦਾ ਕੰਮ ਨਹੀਂ। ਵੀਰਾਂ ਦੀਆਂ ਦੋ ਤਿੰਨ ਵੀਡੀਓ ਆਪਣੇ ਚੈਨਲ ਤੇ ਪਹਿਲਾਂ ਵੀ ਅਪਲੋਡ ਹੋਈਆਂ ਨੇਗੀਆਂ। ਤੇ ਦੰਦਾਂ 'ਚ ਕਿਵੇਂ ਹੈ ਜੀ?
ਦੰਦਾਂ ਤੇ ਖੀਰੀ ਹੈ, 22 ਮਹੀਨਿਆਂ ਦੀ ਸੂਪੀ।
22 ਮਹੀਨਿਆਂ ਦੀ ਸੂਪੀ, ਦੰਦਾਂ 'ਚ ਖੀਰੀ ਹੈ। ਦੋਸਤੋ, 22 ਮਹੀਨਿਆਂ ਦੀ ਵੱਛੀ ਹੈ, ਦੰਦੀ ਖੀਰੀ ਹੈ। ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
5 ਦਿਨ ਹੋ ਗਏ।
ਸੂਈ ਨੂੰ 5 ਦਿਨ ਹੋ ਗਏ।
ਹਾਂ।
ਦੋਸਤੋ, ਸੂਈ ਨੂੰ 5 ਦਿਨ ਹੋ ਗਏ, ਥਣ ਹਵਾਨੇ ਦੀ ਬਿਲਕੁਲ ਐਨ ਸਾਫ਼, ਟੌਪ ਕਲਾਸ ਅਡਰ ਜਿਹਨੂੰ ਆਪਾਂ ਕਹਿ ਦਿੰਦੇ ਵੀ ਫੋਰਨ ਵਾਲਾ ਸਿਸਟਮ ਹੈ।
ਮੁੱਠੀ ਵਾਲਾ।
ਹਵਾਨੇ ਤੇ ਬੈਂਚ ਬੂੰਜ ਦੇਖ ਲਓ, ਆਹ ਦੇਖ ਲਓ, ਭਾਰਤ ਦਾ ਨਕਸ਼ਾ ਹੀ ਬਣਿਆ ਪਿਆ ਹੈਗਾ।
ਹਾਂ ਹਾਂ।
ਤੇ ਸਵੇਰ ਦੀ ਚਵਾਈ ਜੀ ਕਿੰਨੇ ਕੁ ਵਜੇ ਹੋਈ ਹੈ?
6 ਵਜੇ ਹੋਈ ਹੈ।
6 ਵਜੇ ਦੇ ਲਗਭਗ ਹੈ। ਤੇ ਹੁਣ ਹਾਜ਼ਰ ਦੁੱਧ ਕਿੰਨਾ ਜੀ?
ਹਾਜ਼ਰ ਤਾਂ 19 ਕਿਲੋ ਦੋਖ ਕੇ ਦੇਵਾਂਗੇ।
5 ਦਿਨਾਂ ਦੀ ਸੂਈ ਥੱਲੇ ਹੁਣ 19 ਕਿਲੋ ਦੁੱਧ ਐਨ ਹਾਜ਼ਰ ਹੈ।
ਹਾਂ, 19 ਕਿਲੋ ਬੋਲਾ ਤਿਆਰ ਆ।
ਦੋਸਤੋ, 5 ਦਿਨਾਂ ਦੀ ਸੂਈ ਥੱਲੇ ਵੀਰ ਕਹਿੰਦਾ ਵੀ 19 ਕਿਲੋ ਦੁੱਧ ਮੰਨ ਲਿਓ, ਬੋਲਾ ਮੰਨ ਲਿਓ, ਕਿਉਂਕਿ ਹਜੇ ਬਹਿੜ ਨੇ ਮੰਨ ਲਓ ਵੀ ਸਵੈਲਿੰਗ ਲਾਉਣੀ ਸਟਾਰਟਿੰਗ ਜੀ ਕੀਤੀ ਹੈ। ਪੀਕ ਲੈਵਲ ਤੇ ਜਾ ਕੇ ਟੌਪ ਕੁਆਲਿਟੀ ਦਾ ਅਡਰ ਬਣਾ ਲੈਣਾਗਾ, ਫੋਰਨ ਵਾਲਾ ਸਿਸਟਮ ਜਿਹਨੂੰ ਆਪਾਂ ਕਹਿ ਦਿੰਦੇ ਵੀ ਕੰਪੈਕਟ।
ਹਾਂ, 25 ਤੋਂ 30 ਲੀਟਰ ਦੇ ਵਿਚਾਲੇ ਜਾਊਗੀ।
25 ਤੋਂ 30 ਲੀਟਰ ਦੇ ਵਿਚਾਲੇ ਜੋ, ਕਿਉਂਕਿ ਵੀਰਾਂ ਦੀ ਹੋਮ ਬਰੀਡ ਹੀ ਹੈ, ਘਰ ਦੀ ਵੱਛੀ ਹੈ, ਕੋਈ ਵਪਾਰ ਦਾ ਕੰਮ ਨਹੀਂ। ਤੇ ਮਗਰ ਕੀ ਹੈ ਜੀ?
ਮਗਰ ਬੱਚਾ ਐਕਸੈਸ ਦਾ।
ਮਾਂਗਰ ਵੱਸਾ ਹੈਗਾ, ਲੱਗਿਆ ਸੈਕਸਡ ਸੀਗਾ,
ਹਾਂ ਨਾ, ਐਕਸੈਸ ਦਾ ਸੀਗਾ ਨਾਰਮਲ।
ਨਾਰਮਲ ਟੀਕਾ ਲੱਗਿਆ ਸੀ ਦੋਸਤੋ, ਵੱਸਾ ਆਇਆ ਮਾਂਗਰ, ਵਰਲਡ ਵਾਈਡ ਦਾ ਵੱਸਾ ਹੈਗਾ।
ਇਹ ਵਰਲਡ ਵਾਈਡ ਦਾ। ਹਾਂ, ਇਹ ਆਪ ਹੀ ਵਰਲਡ ਵਾਈਡ ਦੀ ਆ।
ਦੋਸਤੋ, ਆਪ ਵੀ ਵੀਰ ਕਹਿੰਦਾ ਵਰਲਡ ਵਾਈਡ ਦੀ ਹੈਗੀ। ਤੇ ਜਿਹੜੀ ਆਪਾਂ ਹਵਾਨੇ ਦੀ ਗੱਲ ਕਰਦੇ ਹਾਂ ਦੋਸਤੋ, ਬਹੁਤ ਘੱਟ ਵਹਿੜਾਂ ਨੂੰ ਲੱਗਦਾ ਇਸ ਤਰ੍ਹਾਂ ਦਾ ਹਵਾਨਾ, ਬਿਲਕੁਲ ਛੋਟਾ ਫੇਸ, ਟੋਪ ਕਲਾਸ ਜਰਸੀ ਐਦਾਂ ਦੀ ਹੈ ਜੀ।
ਗੱਠ ਗੱਠ ਤੇ ਥਣ, ਗੱਠ ਗੱਠ ਤੇ ਥਣ ਨੇ।
ਦੋਸਤੋ, ਹਵਾਨੇ ਦੀ ਜਿਹੜੀ ਆਪਾਂ ਕੁਆਲਿਟੀ ਦਿਖਾ ਰਹੇ ਹਾਂ ਦੋਸਤੋ, ਬਹੁਤ ਘੱਟ ਵਹਿੜਾਂ ਨੂੰ ਲੱਗਦੀ ਆ।
ਆ ਲੈ, ਆ ਲੈ ਪੂਰਾ ਆ ਲੈ।
ਬਾਕੀ ਸੀਲ ਸਾਂ ਤੇ ਠੰਡਾ ਸੁਭਾਅ। ਤੇ ਨਿਆਣੇ ਦੀ ਲੋੜ ਪੈਂਦੀ ਕਿ ਪੈਂਦੀ?
ਨਾ ਨਾ, ਕੋਈ ਲੋੜ ਨਹੀਂ ਲੈਣੀ।
ਦੋਸਤੋ, ਕੋਈ ਨਿਆਣੇ ਦੀ ਲੋੜ ਨਹੀਂ।
ਨਾ ਨਾ।
ਫੁੱਲ ਵੱਡਾ ਕੱਦ ਕਾਠ ਜਰਸੀਆਂ ਵਹਿੜਾਂ ਦੇ ਅੰਗ 'ਚ, ਦੰਦਾਂ ਦੀ ਕੰਪਲੀਟ ਆ, ਮੰਨ ਲਓ ਵੀ ਦੰਦਾਂ ਦੀ ਖੀਰੀ ਐ ਨਾ। ਤੇ ਖੋਲੋਗੇ ਜੀ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ।
ਹਾਂ, ਸੀਲ ਸਾਊ ਇੰਨੀਆਂ, ਆਰਾਮ ਨਾਲ ਜਿਵੇਂ ਮਰਜ਼ੀ ਬਹਿ ਜਾ, ਕੋਈ ਨਿਆਣਾ ਨਹੀਂ ਪਾਉਣਾ, ਕੁਛ ਨਹੀਂ ਕਰਨਾ, ਚੱਕ ਕੇ
ਦੋਸਤੋ, ਪਲੂਣ ਵਹਿੜ ਹੈ, ਵੀਰ ਕਹਿੰਦਾ ਵੀ ਬੁੜੀ ਚੋਲੇ ਬੰਦਾ ਚੋਲੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਸੀਲ ਸਾਂ ਤੇ ਠੰਡਾ ਸੁਭਾਅ, ਨਿਆਣਾ ਪਾਉਣ ਦੀ ਕੋਈ ਲੋੜ ਨਹੀਂ।
ਜਿਹੜਾ ਮਰਜ਼ੀ ਚੋਲੇ ਜਿੱਥੇ ਮਰਜ਼ੀ, ਨਾ ਜਮਾਂ ਹੀ ਲੋੜ ਨਹੀਂ।
ਤੇ 19 ਕਿਲੋ ਦੁੱਧ ਜੇ ਕਿਸੇ ਮੇਰੇ ਵੀਰ ਨਾਲ ਸੌਦਾ ਹੁੰਦਾ ਦੋਸਤੋ, ਤੋਲ ਕੇ ਲੈ ਜਾਓ, ਇੱਥੇ ਕੋਈ ਡੰਗ ਦਿਹਾੜੀ ਛੱਡਣ ਵਾਲਾ ਕੰਮ ਨਹੀਂ।
ਹਾਂ ਹਾਂ, ਤੋਲ ਕੇ ਲੈ ਜੇ ਠੰਡਾ ਮਾਰ ਕੇ।
ਟਾਈਮ ਤੋਂ ਟਾਈਮ ਚਵਾਈ ਹੁੰਦੀ ਹੈ ਵੀਰਾਂ ਦੇ ਘਰੇ, ਦੋ ਟਾਈਮ ਤਿੰਨ ਟਾਈਮ ਤਸੱਲੀ ਕਰੋ। ਵੀਰ ਕਹਿੰਦਾ ਵੀ ਆਪਣੀ ਤਸੱਲੀ ਫੁੱਲ ਕਰੀ ਹੋਈ ਆ, 5 ਦਿਨਾਂ ਦੀ ਸੂਈ ਆ, ਮਾਂਗਰ ਵੱਸਾ। ਤੇ ਖੋਲੋਗੇ ਜੀ ਖੋਲ ਕੇ?
ਹਾਂ ਹਾਂ,
ਦੋਸਤੋ, ਤੋਰੇ ਪੱਖੋਂ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ। ਵੀਡੀਓ ਲੰਮੀ ਜ਼ਰੂਰ ਬਣ ਜੂ, ਪਰ ਤੁਹਾਨੂੰ ਦੇਖਣ ਦਾ ਸਵਾਦ ਆ ਜਾਊਗਾ। ਇਸ ਤਰ੍ਹਾਂ ਦੀ ਵਹਿੜ ਬਹੁਤ ਹੀ ਘੱਟ ਮਿਲਦੀ ਹੈ, ਜਰਸੀ ਟੌਪ ਕਲਾਸ। ਦੋਸਤੋ, ਆਹ ਦੇਖ ਸਕਦੇ ਹੋ ਦੋਸਤੋ, ਤੋਰੇ ਤਾਰੇ ਦੀ ਹੈਗੀ ਆ ਵਹਿੜ ਬਿਲਕੁਲ ਐਨ ਸਾਫ਼। ਤੇ ਮੋੜ ਲਓ ਜੀ। ਦੋਸਤੋ, ਨਗੀਨਾ ਹੀ ਹੈ, ਬੱਚੇ ਵੀ ਚੰਗੇ ਪਾਊਗੀ ਤੇ ਆਪ ਵੀ ਟੌਪ ਦੀ ਬਰੀਡ ਹੈ। ਜੇ ਕਿਸੇ ਮੇਰੇ ਵੀਰ ਨੇ ਅੱਗੇ ਜਰਸੀ ਬਰੀਡ ਤੇ ਕੰਮ ਕਰਨਾ ਤਾਂ ਵੀਰਾਂ ਨਾਲ ਜਰੂਰ ਸੰਪਰਕ ਕਰ ਲਿਓ। ਦੋਸਤੋ, ਛੋਟੀ ਮੰਨ ਕੇ ਹੋਇਆ ਨਾ, ਫੁੱਲ ਸਾਈਜ਼ ਚ ਕੱਦ ਹੈਗਾ ਬੱਸੀ ਦਾ। ਬਾਕੀ ਹਵਾਨਾ ਦੇਖ ਲਓ ਦੋਸਤੋ, ਇਸ ਤਰ੍ਹਾਂ ਦਾ ਹਵਾਨਾ ਹੈਗਾ ਜਿਵੇਂ ਮੰਨ ਲਓ ਵੀ ਫੋਰਨ ਵਾਲਿਆਂ ਗਾਵਾਂ ਦੇ ਨਹੀਂ ਹੁੰਦੇ, ਜਿਵੇਂ ਆਪਾਂ ਫੋਟੋਆਂ ਤੇ ਗਾਵਾਂ ਦੇਖਦੇ ਹਾਂ, ਉਸ ਤਰ੍ਹਾਂ ਦਾ ਹਵਾਨਾ ਲੱਗਿਆ ਵਹਿੜ ਨੂੰ। ਗਿੱਠ ਗਿੱਠ ਦੀ ਵਿੱਥੀ ਤੇ ਥਣ ਆ ਤੇ ਚਾਰੇ ਥਣ ਬਿਲਕੁਲ ਐਨ ਇੱਕੋ ਜੀ ਸ਼ੇਪ 'ਚ, ਕੋਈ ਥਣ ਵੱਡਾ ਨਹੀਂ, ਕੋਈ ਛੋਟਾ ਨਹੀਂ। ਇਧਰਲੇ ਪਾਸੋਂ ਕਰੋਗੇ ਤਾਂ ਉਧਰਲਾ ਥਣ ਨਹੀਂ ਦੀਂਦਾ, ਜੇ ਉਧਰਲੇ ਪਾਸੇ ਕਰੋਗੇ ਤਾਂ ਇਧਰਲਾ ਥਣ ਨਹੀਂ ਦੀਂਦਾ। ਬਿਲਕੁਲ ਐਨ ਸੇਧ ਤੇ ਥਣ ਲੱਗੇ ਨੇਗੇ ਵਹਿੜ ਦੇ। ਤੇ ਡਿਮਾਂਡ ਕੀ ਰੱਖੀ ਹੈ ਜਿਹਦੀ ਆਪਾਂ?
ਡਿਮਾਂਡ ਰੱਖਿਆ 1,65,000 ਰੁਪਈਆ।
1,65,000 ਡਿਮਾਂਡ ਰੱਖੀ ਹੈ ਦੋਸਤੋ।
ਹਾਂਜੀ
ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜਰੂਰ ਸੰਪਰਕ ਕਰ ਸਕਦੇ ਹੋ। ਤੇ ਧਾਰਾਂ ਮਾਰ ਕੇ ਦਿਖਾਵਾਂਗੇ ਜੀ।
ਹਾਂ, ਮਾਰ।
ਦੋਸਤੋ, ਵੀਰ ਕਹਿੰਦਾ ਵੀ ਚੋਣ ਚਵਾ ਦੀ ਇੱਕ ਨੰਬਰ ਆ, ਬੁੜੀਆਂ ਧਾਰਾਂ ਮਾਰਦੀਆਂ ਨੇ ਤੇ ਬੁੜੀਆਂ ਹੀ ਚੋਂਦੀਆਂ ਨੇ, ਨਿਆਣਾ ਪਾਉਣ ਦੀ ਵੀ ਲੋੜ ਨਹੀਂ ਵਹਿੜ ਦਾ। ਕਹਿਣ ਦਾ ਭਾਵ ਵੀ ਸੀਲ ਸ਼ਾਂਤ ਠੰਡਾ ਸੁਭਾਅ ਆ ਵਹਿੜ ਦਾ। ਟੋਪ ਕਲਾਸ ਜਰਸੀ ਵਹਿੜ, ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜਰੂਰ ਸੰਪਰਕ ਕਰ ਸਕਦੇ ਹੋ।
ਆ ਨਾੜੂਆ।
ਤੇ ਮੋਬਾਈਲ ਨੰਬਰ ਦੁਬਾਰੇ ਫਿਰ ਬੋਲ ਦਿਓ ਜੀ।
9465599229।
9465829229।
9।
ਦੋਸਤੋ, ਪਿੰਡ ਛੀਨੀਵਾਲ ਕਲਾਂ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।